ਮੇਰਾ ਨਾਮ ਮਨਜੀਤ ਕੌਰ, ਜ਼ਿਲ੍ਹਾ ਸੰਗਰੂਰ, ਪਿੰਡ ਖੇੜੀ ਚਹਿਲਾਂ ਤੋਂ ਇੱਥੇ ਕੰਮ ਲਈ ਆਏ ਹਾਂ ਅਸੀਂ। ਪਿੰਡ ਛੱਡ ਕੇ ਅਸੀਂ ਆਏ, ਸਾਡੇ ਘਰ ਵਿੱਚ ਨਿਉਂ ਵਿੱਚ ਪਾਣੀ ਪੈ ਗਿਆ, ਘਰ ਵਿੱਚ ਤਰੇੜਾਂ ਬਹੁਤ ਆ ਗਈਆਂ ਗੀਆਂ। ਸਾਨੂੰ ਐਂ ਵੀ ਉਦੋਂ ਸਾਉਣ ਦੇ ਮਹੀਨੇ ਮੀਂਹ ਵੀ ਬਹੁਤ ਪੈਂਦੇ ਹੁੰਦੇ ਸੀ, ਸਾਨੂੰ ਐਂ ਸੀ ਵੀ ਅਸੀਂ ਥੱਲੇ ਵੀ ਨਾ ਆ ਜਾਈਏ ਕਿਤੇ। ਇਸ ਕਰਕੇ ਅਸੀਂ ਅਗਸਤ ਬਾਈ ਅਗਸਤ ਨੂੰ ਇੱਥੇ ਆਏ ਆਏ। ਇੱਥੇ ਮੇਰੀ ਨੂੰਹ ਦੀ ਭੈਣ ਰਹਿੰਦੀ ਸੀ, ਇਹ ਸਾਡੇ ਕੋਲ ਗਏ, ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਘਰੇ ਬੈਠੀਆਂ ਹੁਣ ਫਿਰ ਵਿਹਲੀਆਂ ਕੀ ਕਰਦੀਆਂ, ਕੋਈ ਵੀ ਕੰਮ ਕਰੋ, ਤੁਸੀਂ ਸਾਡੇ ਕੋਲ ਉੱਥੇ ਚਲੇ ਜਾਓ, ਵੀ ਸ਼ਹਿਰ 'ਚ ਕੋਈ ਨਾ ਕੋਈ ਤਾਂ ਕੰਮ ਮਿਲਦਾ ਹੀ ਆ ਬੰਦੇ ਨੂੰ ਕਰਨ ਨੂੰ, ਜਿਹਨੇ ਕਰਨਾ ਹੈਗਾ। ਤੇ ਫਿਰ ਇਸ ਕਰਕੇ ਅਸੀਂ ਇਹਨਾਂ ਨਾਲ ਰਹਿ ਕਰਕੇ ਫਿਰ ਅਸੀਂ ਇੱਥੇ ਆ ਆ ਗਏ। ਅਸੀਂ ਇੱਥੇ ਇਹਦੀ ਮੇਰੀ ਨੂੰਹ ਦੀ ਜਿਹੜੀ ਭੈਣ ਦੀ ਮੰਮੀ ਹੈ ਤੇ ਡੈਡੀ ਆ, ਉਹ ਸਾਡੇ ਨਾਲ ਪੂਰਾ ਕੰਮ ਕਰਾਉਂਦੇ ਨੇਗੇ, ਸਾਡੀ ਮਦਦ ਕਰਦੇ ਨੇ, ਜਾਣੀ ਕਿ ਹਾਂ ਪੂਰੀ ਰੋਟੀ ਪਾਣੀ ਸਾਰੀ ਚੀਜ਼ ਗੱਲ ਲਿਆਉਣ ਦੇ, ਮੰਡੀ ਚੋਂ ਸਾਰੀ ਸਬਜ਼ੀ ਲਿਆਉਂਦੇ ਨੇ ਇਹਦੇ ਡੈਡੀ, ਤਾਂ ਸਵੇਰ ਵੇਲੇ ਜਾ ਕੇ ਤੇ ਸਾਰਾ ਜੀ ਸਾਨੂੰ ਸਮਾਨ ਲਿਆ ਕੇ ਦਿੰਦੇ ਨੇ, ਜਿਹੜੀ ਸਾਡੀ ਪੂਰੀ ਹੈਲਪ ਕਰਦੇ ਨੇ।
ਇਹਨਾਂ ਦੀ ਰਸੋਈ ਨੂੰਹ ਸੱਸ ਦੀ ਰਸੋਈ ਹੈ। ਜ਼ਿਆਦਾਤਰ ਤਾਂ ਨੂੰਹ ਸੱਸਾਂ ਲੜਦੀਆਂ ਦੇਖੀਆਂ ਨੇ, ਬਟ ਇਹਨਾਂ ਦੀ ਰਸੋਈ ਦਾ ਨਾਮ ਬਹੁਤ ਵਧੀਆ ਹੈ। ਮੈਂ ਇੱਥੇ ਕਾਫੀ ਟਾਈਮ ਤੋਂ ਆ ਰਿਹਾ, ਮਤਲਬ ਤਿੰਨ ਚਾਰ ਮੰਥ ਹੋ ਗਏ, ਮਤਲਬ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਉਦੋਂ ਦਾ ਹੀ ਆ ਰਿਹਾ। ਇਹਨਾਂ ਦੀ ਰੋਟੀ ਸਭ ਤੋਂ ਬੈਸਟ ਹੁੰਦੀ ਹੈ ਮਤਲਬ।
ਮੇਰਾ ਨਾਮ ਚਮਕੌਰ ਹੈ ਜੀ। ਅਸੀਂ ਜੀ ਮੈਂ ਸਬਜ਼ੀ ਸੁਬਜ਼ੀ ਲਿਆ ਦਿੰਦੇ ਹਾਂ ਤੜਕੇ, ਕਿਹੜਾ ਦੁੱਧ ਪਾਣੀ ਕੁਛ ਵੀ ਲਿਆਉਣਾ। ਇਹ ਸੋਚਿਆ ਕਿ ਆਹ ਕੁੜੀ ਹੈ, ਇਹਨਾਂ ਦੇ ਘਰੇ ਤੇੜ ਆ ਗਈ। ਇਹ ਮੈਂ ਕਹਿੰਦੇ ਆ ਪਹਿਲਾਂ ਇਹਨਾਂ ਦੇ ਜਵਾਕ ਵੀ ਹੈ ਨਹੀਂ ਆ ਕੁੜੀ ਕੋਲੇ, ਕਹਿੰਦਾ ਚਿੱਟਾ ਖਰਾਬ ਹੋ ਗਿਆ ਵੀ ਤੂੰ ਤਾਂ ਮਰ ਹੀ ਜਾਈਏ। ਇਹ ਭਾਈ ਅਸੀਂ ਇਹਨਾਂ ਨੂੰ ਫੋਨ ਕਰਕੇ ਵੀ ਸਾਡੇ ਕੋਲੇ ਆ ਜਾਓ, ਵੀ ਮਰਨਾ ਕਾਹਨੂੰ ਹੈ। ਫਿਰ ਅਸੀਂ ਆਹ ਕੰਮ ਸਾਗ ਵੀ ਖਾਂਦੇ ਨੇ, ਕੜ੍ਹੀ ਚੌਲ ਵੀ, ਸਾਡਾ ਕੋਈ ਵੀ ਸਾਰਾ ਕੁਝ ਜਿਹੜਾ ਵਧੀਆ ਮੰਨਦੇ ਨੇ। ਚੰਡੀਗੜ੍ਹੋਂ ਵੀ ਆਉਂਦੇ ਨੇ, ਦੋ ਤਿੰਨ ਸਭ ਵਕੀਲ ਵੀ ਆਉਂਦੇ ਸਾਡੇ ਕੋਲੇ। ਚਾਰ ਵਜੇ ਉੱਠ ਕੇ ਨਹਾ ਨੂਹ ਕੇ ਇਹ ਕੁੜੀਆਂ ਦਾ ਲਸਣ ਲਸਣ ਛਿੱਲ ਕੇ ਸਾਰਾ ਕੁਝ ਬਣਾਉਣ ਲੱਗ ਜਾਂਦੇ। ਮੈਂ ਮੰਡੀ ਚੋਂ ਸਬਜ਼ੀ ਸੁਬਜ਼ੀ ਲਿਆਉਣਾ।
ਚਾਰ ਵਜੇ ਉੱਠਦੇ ਹਾਂ ਜੀ, ਸਾਨੂੰ ਸਾਢੇ ਅੱਠ ਵਜੇ ਤੱਕ ਬਸ ਤਿਆਰੀ ਹੀ ਹੁੰਦੀ ਹੈ ਸਾਰੀ। ਸਵੇਰ ਵੇਲੇ ਉੱਠ ਕੇ ਬਸ ਤੜਕੇ ਲਾਉਣੇ ਸ਼ੁਰੂ ਕਰ ਦਿੰਦੇ ਹਾਂ ਸਭ ਕਾਸੇ ਦੇ। ਆਟਾ ਗੁੰਨ ਕੇ ਲੈ ਕੇ ਆਉਣੇ, ਮੱਕੀ ਦਾ ਇੱਥੇ ਨਾਲ ਦੇ ਨਾਲ ਗੁੰਨਦੇ ਹਾਂ, ਕਣਕ ਦਾ ਗੁੰਨ ਕੇ ਲੈ ਆਉਣੇ ਆ। ਹੋਰ ਸਾਰਾ ਇੱਥੇ ਆ ਕੇ ਤਿਆਰੀ ਕਰੀਦੀ ਹੈ। ਸਾਢੇ ਅੱਠ ਵਜੇ ਆ ਕੇ ਨੌ ਵਜੇ ਅਸੀਂ ਸਟਾਰਟ ਹੀ ਕਰ ਦਿੰਦੇ ਹਾਂ।
ਅਸੀਂ ਥੋੜ੍ਹੇ ਦਿਨ ਪਹਿਲਾਂ ਜਦੋਂ ਚ ਸਟਾਰਟਿੰਗ 'ਚ ਅਸੀਂ ਥੋੜ੍ਹੀ ਜਿਹੀ ਰੋਟੀ ਬਣਾ ਕੇ ਲਿਆਂਦੇ ਸੀ ਘਰ ਤੋਂ, ਉਹ ਸਾਨੂੰ ਆਪ ਨੂੰ ਅੱਛੀ ਨਹੀਂ ਸੀ ਲੱਗਦੀ। ਉਹ ਪਈਆਂ ਜਦ ਸੁੱਕ ਜਾਂਦੀਆਂ, ਜਦ ਕਿਸੇ ਨੂੰ ਫੜਾਉਂਦੇ ਸਾਨੂੰ ਐਂ ਲੱਗਦਾ ਵੀ ਹਾਏ ਇਹੋ ਜਿਹਾ ਖਾਣਾ ਖਵਾਈਏ ਕਿਸੇ ਨੂੰ। ਅਸੀਂ ਫਿਰ ਇੱਥੇ ਤੋਂ ਹੀ ਸਟਾਰਟ ਕਰ ਲਿਆ ਸਾਰਾ।
ਖਾਣਾ ਬਹੁਤ ਸਵਾਦ ਹੈ ਜੀ। ਮੈਂ ਆਂਦਾ ਹਫ਼ਤੇ ਮੇਂ ਇੱਕ ਦੋ ਬਾਰ ਆਂਦਾ ਰਹਿੰਦਾ ਇੱਥੇ। ਹਾਂਜੀ, ਪਰਾਂਠਾ, ਇਹ ਰੋਟੀ, ਮੱਕੀ ਰੋਟੀ ਹੈ, ਘਰ ਵਰਗਾ ਸਾਗ ਲੱਗ ਰਿਹਾ ਆਪਣੇ ਵਰਗਾ, ਜਿੱਦਾਂ ਘਰ ਖਾਂਦੇ ਹੈ। ਮੈਨੂੰ ਖਾਣਾ ਅੱਛਾ ਲੱਗਿਆ ਜੀ। ਮੈਂ ਤभी ਮੈਂ ਤਾਂ ਨਹੀਂ, ਮੈਂ ਡਰਾਈਵਿੰਗ ਕਰਦਾ, ਢਾਬੇ 'ਚ ਵੀ ਖਾ ਸਕਦਾ ਜਾ ਕੇ ਮੈਂ, ਪਰ ਉੱਥੇ ਅੱਛਾ ਨਹੀਂ ਲੱਗਿਆ ਮੈਨੂੰ। ਜਿਸ ਦਿਨ ਮੈਂ ਇੱਥੇ ਲੱਗਿਆ ਮੈਂ ਇੱਥੇ ਹੀ ਆਉਂਦਾ ਜਦ ਵੀ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੀਪ ਕੌਰ ਹੈ ਤੇ ਮੈਂ ਇੱਥੇ ਨੂੰਹ ਸੱਸ ਦੀ ਰਸੋਈ ਚੋਂ ਨੂੰਹ ਆਂਗੀ ਤੇ ਮੈਂ ਇੱਥੇ ਖਾਣਾ ਬਣਾਉਣ ਦਾ ਕੰਮ ਕਰਦੀ ਹਾਂ। ਤੇ ਮੈਂ ਆਪਦੇ ਪਿੰਡ ਤੋਂ ਇੱਥੇ ਮੇਰੀ ਭੈਣ ਦੀ ਵਜ੍ਹਾ ਨਾਲ ਆਈ ਹਾਂ ਵੀ ਇਹ ਕਹਿੰਦੇ ਵੀ ਤੁਸੀਂ ਇੱਥੇ ਆ ਜਾਓ, ਵੀ ਸਾਡੇ ਘਰ ਨੂੰ ਤਰੇੜਾਂ ਆ ਗਈਆਂ ਸੀ ਪਾਣੀ ਪੈਣ ਕਾਰਨ, ਤੇ ਮੈਂ ਹੁਣ ਇੱਥੇ ਖਾਣਾ ਬਣਾ ਕੇ ਆਪਦਾ ਵਧੀਆ ਆਪਦੇ ਘਰ ਦਾ ਗੁਜ਼ਾਰਾ ਕਰ ਰਹੀ ਹਾਂ। ਅਸੀਂ ਦੋਨਾਂ ਨੇ ਸੋਚਿਆ ਵੀ ਹੁਣ ਅਸੀਂ ਸਾਡੀ ਕੰਮ ਕਰਨ ਦੀ ਉਮਰ ਹੈ ਤਾਂ ਅਸੀਂ ਹਨਾ ਆਪਦੇ ਘਰ ਬਣਾਉਣ ਲਈ ਇਹ ਕੰਮ ਨੂੰ ਚੁਣਿਆ। ਸਾਨੂੰ ਬਹੁਤ ਵਧੀਆ ਲੱਗਦਾ, ਵਧੀਆ ਖਾ ਕੇ ਜਾਂਦੇ ਹੈਗੇ ਸਾਰੇ ਲੋਕ, ਕਹਿੰਦੇ ਵੀ ਬਹੁਤ ਵਧੀਆ ਕੰਮ ਕਰ ਰਹੇ ਹੋਗੇ ਤੁਸੀਂ। ਆਪਦੇ ਤੇ ਜਦੋਂ ਕੋਈ ਵੀ ਮੁਸੀਬਤ ਪੈਂਦੀ ਹੈ ਤਾਂ ਘਬਰਾਉਣ ਦੀ ਲੋੜ ਨਹੀਂ ਹੈਗੀ, ਆਪਦਾ ਕੰਮ ਕਰਕੇ ਤੁਸੀਂ ਅੱਗੇ ਆ ਸਕਦੇ ਹੋ। ਮੇਰੇ ਵਾਂਗੂ ਤੁਸੀਂ ਵੀ ਖਾਣਾ ਬਣਾ ਸਕਦੇ ਹੋ, ਖਾਣਾ ਖਿਲਾ ਸਕਦੇ ਹੋ, ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ। ਵਧੀਆ ਸਹਿਯੋਗ ਦਿੰਦੇ ਆ ਜੋ ਵੀ ਖਾਣੇ ਵਾਲੇ ਆਉਂਦੇ ਹੈਗੇ, ਵਧੀਆ ਸਪੋਰਟ ਕਰਦੇ ਹੈਗੇ ਸਾਨੂੰ ਆ ਕੇ।